ਸਤਿਕਾਰਯੋਗ ਜੁਝਾਰੂ ਕਿਸਾਨ ਦੋਸਤੋ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਸ ਤਰ੍ਹਾਂ ਦਾ ਸਰਕਾਰ ਦਾ ਵਤੀਰਾ ਹੈ, ਇਹੋ ਜਿਹੇ ਹਾਲਾਤਾਂ 'ਚ
ਲੱਗ ਗਿਆ।
ਅਗਰ ਆਪਾਂ ਲੋਕ, ਅੰਦੋਲਨਕਾਰੀ ਲੋਕ ਇਸ ਤਰੀਕੇ ਦੇ ਨਾਲ, ਜਿਵੇਂ ਆ ਲੱਗ ਰਿਹਾ ਕਿ ਪੰਡਾਲ ਦੇ ਵਿੱਚੋਂ ਕੁਝ ਥਾਂ ਖਾਲੀ ਹੋ ਗਿਆ, ਕੁਝ ਇਧਰੋਂ ਖਾਲੀ ਹੋ ਗਿਆ, ਇਹ ਤੇ ਯਾਰ ਲੜਾਈ ਬਹੁਤ ਵੱਡੀ ਹੈ। ਤੁਸੀਂ ਤੇ ਬਹੁਤ ਵੱਡੀ ਲੜਾਈ ਲੜਨ ਵਾਲੇ ਲੋਕ ਹੋ ਤੇ ਇੰਨੀ ਲੜਾਈ ਲੜਨ ਵਾਸਤੇ ਕਿਹੋ ਜਿਹਾ ਜਿਗਰਾ ਚਾਹੀਦਾ ਹੈ, ਆਪਣਾ ਇਤਿਹਾਸ ਗਵਾਹ ਹੈ। ਕਾਲੇ ਪਾਣੀ ਵਰਗੀਆਂ ਸਜ਼ਾਵਾਂ ਭੁਗਤਣ ਵਾਲੇ ਲੋਕ
ਕਹਿੰਦੇ 5 ਮਿੰਟ ਖੜ੍ਹ ਜਾਓ।
ਔਰ ਇੰਨੀ ਦ੍ਰਿੜਤਾ, ਇੰਨੀ ਵੀ ਦ੍ਰਿੜਤਾ ਨਾ ਹੋਵੇ ਤਾਂ ਇੰਜ ਲੱਗਦਾ ਹੈ ਕਿ ਯਾਰ ਲੜਾਈ ਲੜ ਕੇ ਕੀ ਅਸੀਂ ਜਿੱਤ ਪਾਵਾਂਗੇ? ਫਿਰ ਵੀ ਜਿੰਨੇ ਤਕੜੇ ਹੋ ਕੇ ਤੁਸੀਂ ਇਸ ਲੜਾਈ ਨੂੰ ਲੜ ਰਹੇ ਹੋ ਤੇ ਲੜਿਆ ਹੈ, ਸਰਕਾਰ ਨੂੰ ਚਿੰਤਾ ਦੇ ਵਿੱਚ ਪਾਈ ਬੈਠੇ ਹੋ। ਐਡੀ ਨਹੀਂ ਗੱਲ, ਇਹ ਗੱਲ ਛੋਟੀ ਨਹੀਂ ਹੈ। ਆ ਤੁਸੀਂ ਦੇਖਿਆ, ਮੈਂ ਅੱਗੇ ਵੀ ਇੱਕ ਗੱਲ ਕੀਤੀ ਸੀ, ਅਸੀਂ ਇੱਕ ਪ੍ਰੋਗਰਾਮ ਸਾਊਥ ਦਾ ਦੇਤਾ। 27 ਤੇ 28 ਤਰੀਕ ਦਾ ਸਾਊਥ ਦਾ ਪ੍ਰੋਗਰਾਮ ਸੀ। ਅਸੀਂ ਜਾਣਾ ਚਾਹੁੰਦੇ ਸੀ ਸਾਊਥ ਦੇ ਵਿੱਚ, ਏਅਰਪੋਰਟ ਦੇ ਉੱਤੇ ਰੋਕ ਲਿਆ ਕੇਵਲ ਕਿਰਪਾਨ ਦਾ ਬਹਾਨਾ ਬਣਾ ਕੇ। ਦਰਅਸਲ ਉਹ ਕਿਰਪਾਨ ਦਾ ਮਾਮਲਾ ਨਹੀਂ ਸੀ। ਬਹੁਤ ਵਾਰ ਬਾਈ ਏਅਰ ਜਾ ਚੁੱਕੇ ਆ, ਇਹੀ ਸ੍ਰੀ ਸਾਹਿਬ ਪਾ ਕੇ ਜਾਂਦੇ ਆ, ਕਦੇ ਰੁਕਾਵਟ ਨਹੀਂ ਪਈ। ਲੇਕਿਨ ਇੱਥੇ ਕਿਉਂ ਪਈ? ਕਾਰਨ ਕੀ ਸੀ? ਕਾਰਨ ਦੋਸਤੋ ਇਹ ਸੀ ਕਿ ਡਰ ਦੇਖਿਓ ਇਹਨਾਂ ਦਾ ਤੁਸੀਂ ਕਿੰਨਾ ਪਾਈ ਬੈਠੇ ਹੋ। ਇਹਨਾਂ ਦੇ ਅੰਦਰ ਉਸ ਵੇਲੇ ਭੈ ਇਸ ਗੱਲ ਦਾ ਸੀ ਕਿ ਅਗਰ ਇਹ ਸਾਊਥ ਦੇ ਵਿੱਚ ਚਲੇ ਗਏ ਤੇ ਜੋ ਇਹ ਕਰਨ ਜਾ ਰਹੇ ਨੇ, ਸਾਡਾ ਪ੍ਰੋਗਰਾਮ ਸੀ ਇੱਕ ਛੋਟੀ ਜਿਹੀ, ਪੂਰੇ ਦੇ ਪੂਰੇ ਮੋਰਚੇ 'ਚ ਜੋ ਕੁਝ ਹੋਇਆ, 13 ਨੂੰ ਹੋਇਆ, 14 ਨੂੰ ਹੋਇਆ, 21 ਨੂੰ ਹੋਇਆ, ਉਹ ਸਾਰੀ ਦੀ ਸਾਰੀ ਕਹਾਣੀ, ਤਸਵੀਰ ਅਸੀਂ ਇੱਕ ਪੈਨ ਡਰਾਈਵ ਦੇ ਵਿੱਚ ਕੈਦ ਕੀਤੀ।
ਸੋਚਿਆ ਵੀ ਉੱਥੋਂ ਦੇ ਲੋਕਾਂ ਨੂੰ ਦਿਖਾਵਾਂਗੇ। ਉੱਥੋਂ ਦੀ ਪ੍ਰੈਸ ਨੇ ਪਿਛਲੀ ਵਾਰ ਜਦੋਂ ਅਸੀਂ ਗਏ, ਸਾਥੋਂ ਮੰਗ ਕੀਤੀ ਕਿ ਇਹ ਚੀਜ਼ ਸਾਨੂੰ ਚਾਹੀਦੀ ਹੈ। ਔਰ ਤੁਹਾਨੂੰ ਪਤਾ ਸਰਕਾਰ ਦੇ ਕੰਨ ਇੱਥੇ ਵੀ ਚਾਰ ਚੁਫੇਰੇ ਫਿਰਦੇ ਨੇ। ਸੂਚਨਾਵਾਂ ਮਿਲ ਗਈਆਂ ਕਿ ਅਗਰ ਇਹ ਲੋਕ ਉੱਥੇ ਚਲੇ ਗਏ ਤਾਂ ਉੱਥੇ ਗੱਲਾਂ ਲੈ ਕੇ ਜਾਣਗੇ, ਲੋਕਾਂ ਨੂੰ ਦਿਖਾਉਣਗੇ ਔਰ ਉਹਦੇ ਨਾਲ ਦੇਸ਼ ਦੇ ਅੰਦਰ ਅੰਦੋਲਨ ਨੂੰ ਹੋਰ ਜ਼ਰਬਾਂ ਆਉਣਗੀਆਂ, ਹੋਰ ਅੰਦੋਲਨ ਦੇਸ਼ ਦੇ ਵਿੱਚ ਫੈਲੇਗਾ, ਫਿਰ ਇਹ ਸੰਭਾਲਣਾ ਔਖਾ ਹੋ ਜਾਏਗਾ। ਇਸ ਕਰਕੇ ਚੰਗਾ ਰਹੇਗਾ ਕਿ ਇਸ ਅੰਦੋਲਨ ਦਾ ਸੁਨੇਹਾ ਉਹਨਾਂ ਤੱਕ ਜਾਵੇ ਨਾ, ਇਹਨਾਂ ਨੂੰ ਇੱਥੇ ਹੀ ਰੋਕ ਲਓ। ਉਸ ਤੋਂ ਬਾਅਦ ਯੂਪੀ ਦੇ ਵਿੱਚ ਇੱਕ ਪੰਚਾਇਤ ਹੋਈ। ਸਾਡੇ ਯੂਪੀ ਵਾਲੇ ਸਾਥੀਆਂ ਨੂੰ ਇਹ ਕਹਿੰਦੇ ਨੇ ਕਿ ਤੁਸੀਂ ਇਸ ਤਰ੍ਹਾਂ ਪ੍ਰੋਗਰਾਮ ਕਰ ਲਓ, ਪਹਿਲੀ ਤਾਂ ਗੱਲ ਹੈ ਕਿ ਪੰਜਾਬ ਵਾਲਿਆਂ ਨੂੰ ਬੁਲਾਓ ਨਾ, ਤੇ ਜੇ ਬੁਲਾਉਣਾ ਤਾਂ ਫਿਰ ਕਹਿੰਦੇ ਇੱਥੇ ਤੁਸੀਂ ਕਿਸੇ ਤਰ੍ਹਾਂ ਦਾ ਪ੍ਰੋਜੈਕਟਰ ਦਾ ਪ੍ਰਬੰਧ ਨਾ ਕਰਿਓ, ਪ੍ਰੋਜੈਕਟਰ ਦਾ ਪ੍ਰਬੰਧ ਨਾ ਕਰਿਓ। ਇਹਦਾ ਮਤਲਬ ਉਹਨਾਂ ਦੇ ਕੀਤੇ ਪਾਪ ਉਹਨਾਂ ਨੂੰ ਡਰਾ ਰਹੇ ਨੇ। ਜਿਵੇਂ ਮਹਾਰਾਜ ਨੇ ਬਾਣੀ 'ਚ ਵੀ ਇਹ ਗੱਲ ਕਹੀ ਹੈ ਕਿ ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ ਹੈ। ਉਹਨਾਂ ਦੇ ਪਾਪ ਤੋਂ ਡਰ ਲੱਗ ਰਿਹਾ ਹੈ। ਆਪਾਂ ਕਿਸੇ ਨੂੰ ਨਹੀਂ ਕਿਹਾ, ਕਿਸੇ ਨੂੰ ਕਦੇ ਅਪੀਲ ਨਹੀਂ ਕੀਤੀ ਕਿ ਭਾਜਪਾ ਨੂੰ ਵੋਟ ਨਾ ਪਾਓ, ਅਕਾਲੀਆਂ ਨੂੰ ਵੋਟ ਨਾ ਪਾਓ, ਕਾਂਗਰਸ ਨੂੰ ਕਦੇ ਨਹੀਂ ਕਹਿੰਦੇ। ਲੇਕਿਨ ਇਹਨਾਂ ਦਾ ਪਾਪ ਸਿਰ ਚੜ੍ਹ ਕੇ ਬੋਲਿਆ, ਪ੍ਰੈਸ ਦੇ ਰਾਹੀਂ ਲੋਕਾਂ ਤੱਕ ਗਿਆ ਮੈਸੇਜ, ਲੋਕਾਂ ਨੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਇਹੋ ਜਿਹੇ ਨੌਜਵਾਨ, ਪ੍ਰਿਤਪਾਲ ਵਰਗੇ ਨੌਜਵਾਨਾਂ ਨੂੰ ਜੋ ਤਸ਼ੱਦਦ ਦਾ ਸਾਹਮਣਾ ਕਰਨਾ ਪਿਆ, ਬੋਰੀਆਂ 'ਚ ਪਾ ਕੇ ਕੁੱਟੇ ਗਏ ਸਾਡੇ ਨੌਜਵਾਨ, ਜ਼ਖਮੀ ਕੀਤੇ, ਹਸਪੀਟਲ ਦੇ ਵਿੱਚ ਟ੍ਰੀਟਮੈਂਟ ਦੇਣ ਦੀ ਬਜਾਏ ਜਦੋਂ ਅਸੀਂ ਉੱਥੋਂ ਹਸਪੀਟਲ ਦੇ ਵਿੱਚੋਂ ਹਾਈ ਕੋਰਟ ਦੇ ਰਾਹੀਂ ਇਸ ਨੌਜਵਾਨ ਨੂੰ ਲੈਣ ਦਾ ਯਤਨ ਕੀਤਾ, ਉਦੋਂ ਵੀ ਪੂਰਾ ਜ਼ੋਰ ਲਾਇਆ ਕਿ ਇਹ ਨੌਜਵਾਨ ਜਾਵੇ ਨਾ। ਇੱਥੋਂ ਤੱਕ ਉਤਰੀ ਸਰਕਾਰ ਆ। ਪਰ ਦੋਸਤੋ, ਆਪਾਂ ਉੱਥੋਂ ਵਾਹਿਗੁਰੂ ਦੀ ਮਿਹਰ ਨਾਲ ਇਸ ਨੌਜਵਾਨ ਨੂੰ ਕੱਢ ਕੇ ਲਿਆਂਦਾ ਆ ਤੁਹਾਡੇ ਵਿੱਚ ਅੱਜ ਸਹੀ ਸਲਾਮਤ। ਲੇਕਿਨ ਜਜ਼ਬਾ ਦੇਖਿਓ, ਮੈਂ ਕੱਲ੍ਹ ਮੇਰੇ ਨਾਲ ਗੱਲ ਹੋ ਰਹੀ ਸੀ, ਮੈਂ ਕਿਹਾ ਯਾਰ ਤੇਰਾ ਸਰੀਰ ਨਹੀਂ ਠੀਕ, ਪਿਛਲੀ ਵਾਰੀ ਵੀ ਜਾਣਾ ਚਾਹੁੰਦਾ ਸੀ ਇਹ ਉੱਥੇ, ਜੀਂਦ ਵਾਲੀ ਰੈਲੀ 'ਚ ਵੀ ਜਾਣਾ ਚਾਹੁੰਦਾ ਸੀ, ਉੱਥੇ ਵੀ ਅਸੀਂ ਇਹਨੂੰ ਧਮਤਾਨ ਸਾਹਿਬ ਤੋਂ ਵਾਪਸ ਮੋੜਿਆ ਕਿ ਬੇਟੇ, ਸਰਕਾਰ ਨਾਲ ਧੱਕਮ ਧੱਕੀ ਬਹੁਤ ਹੋ ਰਹੇ ਹਾਂ, ਕਿਤੇ ਤੇਰੇ ਕੋਈ ਸੱਟ ਫੇਟ ਨਾ ਲੱਗ ਜੇ, ਤੂੰ ਵਾਪਸ ਚਲਿਆ ਜਾ। ਲੇਕਿਨ ਇਹਦੀ ਜਿੱਦ ਸੀ ਮੈਂ ਜਾਣਾ ਹੈ। ਅੱਜ ਫਿਰ ਤੁਹਾਡੇ ਵਿੱਚ ਇੱਥੇ ਉਹ ਜ਼ਬਰਦਸਤੀ ਆਇਆ ਹੈ। ਇਹਨੂੰ ਜਜ਼ਬਾ ਕਹਿੰਦੇ ਨੇ। ਇਸ ਜਜ਼ਬੇ ਦੀ ਜਿੱਤ ਹੁੰਦੀ ਹੈ, ਇਸ ਸੋਚ ਦੀ ਜਿੱਤ ਹੁੰਦੀ ਹੈ। ਜਿੱਤ ਹੋਏਗੀ, ਜਿੱਤਾਂਗੇ। ਸਰਕਾਰ ਨੂੰ ਫਿਕਰ ਤੁਸੀਂ ਪਾਈ ਬੈਠੇ ਹੋ। ਤੁਹਾਡੇ ਅੰਦੋਲਨ ਨੇ ਤੁਹਾਡੇ ਸ਼ਾਂਤਮਈ ਢੰਗ ਦੇ ਨਾਲ ਉਹਨਾਂ ਦੇ ਗੋਲਿਆਂ ਦਾ ਕੀਤੇ ਸਾਹਮਣੇ ਨੇ, ਰਿਜ਼ਲਟ ਦਿੱਤੇ ਨੇ ਕਿ ਪੂਰੇ ਭਾਰਤ ਦੇ ਵਿੱਚੋਂ 71 ਸੀਟਾਂ ਬੀਜੇਪੀ ਦੀਆਂ ਉਹ ਗੁਆਚੀਆਂ ਜਿਹੜੀਆਂ ਤੁਹਾਡੇ ਨਾਲ ਰਿਲੇਟਡ ਆ ਸਰਦਾਰੋ, ਕਿਸਾਨਾਂ ਦੇ ਮਜ਼ਦੂਰਾਂ ਨਾਲ ਰਿਲੇਟਡ ਆ ਜਿਹੜੀਆਂ। 71 ਸੀਟਾਂ ਦਾ ਨੁਕਸਾਨ ਝੱਲਣਾ ਪਿਆ, ਜਿਹੜੀਆਂ ਪਿਛਲੀ ਵਾਰ ਬੀਜੇਪੀ ਜਿੱਤੀ ਸੀ, ਐਤਕੀ ਹਾਰੇ, ਸੋਚਣ ਲਈ ਮਜਬੂਰ ਕੀਤੇ। ਮੈਂ ਬੇਨਤੀ ਇਹ ਕਰਨੀ ਚਾਹੁੰਦਾ, ਸ਼ਾਂਤਮਈ ਢੰਗ ਦੇ ਨਾਲ ਇਸ ਅੰਦੋਲਨ ਨੂੰ ਹੋਰ ਤਕੜਾ ਕਰਦੇ ਕਰਦੇ ਹੋਰ ਮਜ਼ਬੂਤ ਪੂਰੇ ਦੇਸ਼ ਦੇ ਵਿੱਚ ਲੈ ਕੇ ਜਾਣ ਦੀ ਹਜੇ ਲੋੜ ਹੈ।